ਜਿਹੜੀ ਸ਼ਰਾਬ ਵੇਚ ਕੇ, ਸ਼ਰਾਬ ਦੀ ਵਿਕਰੀ ਤੋਂ ਹਰ ਸਟੇਟ ਨੂੰ ਕਾਫੀ ਜ਼ਿਆਦਾ ਮੋਟਾ ਮੁਨਾਫਾ ਹੁੰਦਾ, ਉਹਦੇ ਨਾਲ ਵੱਡੇ ਖਰਚੇ ਚਲਾਏ ਜਾਂਦੇ ਪਰ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਜਿਹੜੀ ਬੋਤਲ ਹੈ ਪੀਣ ਵਾਲੀ, ਉਹਦੇ ਉੱਤੇ ਇਹ ਵੀ ਲਿਖਿਆ ਹੁੰਦਾ ਸ਼ਰਾਬ ਪੀਣੀ ਸਿਹਤ ਲਈ
ਚਲਾਏ ਜਾਂਦੇ ਆ। ਹਾਨੀਕਾਰਕ ਹੈ। ਹਾਂ, ਪਹਿਲਾਂ ਤਾਂ ਉਹਦੇ ਇੰਨਾ ਕੁ ਲਿਖਿਆ ਹੁੰਦਾ ਸੀ ਵੀ ਬਹੁਤੀ ਪੀਣੀ ਸ਼ਰਾਬ, ਬਹੁਤੀ ਪੀਣੀ ਸਿਹਤ ਲਈ ਹਾਨੀਕਾਰਕ ਹੈ ਫਿਰ ਅਸੀਂ ਇਹਦਾ ਵਿਰੋਧ ਕੀਤਾ ਵੀ ਇਹ ਦੇਖੋ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਬਹੁਤੀ ਦਾ ਕੀ ਮਤਲਬ ਹੈ?
ਜੀ।
ਪੀਣੀ ਹੀ ਹਾਨੀਕਾਰਕ ਹੈ ਉਹ ਫਿਰ ਇਹਨਾਂ ਨੇ ਸਭ ਤੋਂ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਜੀ।
ਜੇ ਕੋਈ ਸ਼ਰਾਬੀ ਬੰਦਾ ਨੂੰ ਵੇਖਣਾ ਚਾਹਵੇ ਤਾਂ ਦਿਖਦੇ ਨਹੀਂ ਅੱਖਰ ਇੰਨੇ, ਹੋਰ ਸਾਰੇ ਅੱਖਰ ਵੱਡੇ, ਸੰਤਰਾ ਨੰਬਰ ਇੱਕ, ਰਾਇਲ ਸਟੈਗ ਹੈ, ਆਪਣੇ ਅਰਿਸਟੋਕ੍ਰੈਟ, ਜਿੰਨੇ ਨਾਂ ਨੇ, ਬਲੈਕ ਡੌਗ ਹੈ ਸ਼ੁਕਰ ਹੈ ਵਾਈਟ ਵਾਈਟ ਵਾਈਨ ਨਹੀਂ ਧਰ ਲਿਆ ਇਹਨਾਂ ਨੇ ਨਾਂ ਹੈ ਆਪਣੇ ਬਲੈਕ ਡੌਗ ਨਾਲ ਹੀ ਸਰ ਗਿਆ ਉਹਦਾ ਵੱਡੇ ਅੱਖਰਾਂ 'ਚ ਜਿਹਨੇ ਲੋਕਾਂ ਨੂੰ ਚੇਤਨਾ ਦੇਣੀ ਹੈ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਉਹ ਸਭ ਤੋਂ ਬਰੀਕ ਅੱਖਰਾਂ 'ਚ ਹੈ ਹੁਣ ਰਹਿ ਗਈ ਗੱਲ ਵੀ ਸਟੇਟਾਂ ਨੂੰ ਇਹਦੀ ਆਮਦਨ ਬੜੀ ਆ।
ਜੀ, ਜੀ, ਜੀ। ਹਾਂ, ਜੀ।
ਉੱਨੀ ਸੌ ਚੌਦਾਂ ਤੋਂ ਪਹਿਲਾਂ ਸਟੇਟਾਂ ਇਹਨਾਂ ਦੀ ਆਮਦਨ ਤੋਂ ਪਹਿਲਾਂ ਕਿਵੇਂ ਜਿਉਂਦੀਆਂ ਸੀ? ਉੱਨੀ ਸੌ ਚੌਦਾਂ ਤੋਂ ਪਹਿਲਾਂ ਤਾਂ ਸ਼ਰਾਬ ਦੀ ਨੀਤੀ ਨਹੀਂ ਸੀ ਕੋਈ।
ਹੂੰ।
ਜਦੋਂ ਪੰਜਾਬ ਦੇ ਵਿੱਚ ਉੱਨੀ ਸੌ ਚੌਦਾਂ 'ਚ ਸ਼ਰਾਬ ਦੀ ਨੀਤੀ ਤੈਅ ਕੀਤੀ ਹੈ, ਉਦੋਂ ਸਿਰਫ ਅਠਾਸੀ ਲੱਖ ਰੁਪਈਆ ਆਇਆ ਸੀ।
ਹੂੰ।
ਸਾਰਾ ਪਾਕਿਸਤਾਨ ਵਿੱਚ ਸੀ, ਸਾਰਾ ਆਪਣਾ ਪੰਜਾਬ ਵਿੱਚ ਸੀ, ਹਿਮਾਚਲ ਵਿੱਚ ਸੀ, ਹਰਿਆਣਾ ਵਿੱਚ ਸੀ, ਦਿੱਲੀ ਵਿੱਚ ਸੀ।
ਹੂੰ। ਹੂੰ।
ਅਠਾਸੀ ਲੱਖ ਰੁਪਈਆ।
ਹੂੰ।
ਹੁਣ ਘੱਟੋ ਘੱਟ ਪੈਂਹਠ ਹਜ਼ਾਰ ਕਰੋੜ ਤੋਂ ਵੱਧ ਦੀ ਸ਼ਰਾਬ ਪੀਤੀ ਜਾਂਦੀ ਹੈ, ਜਾਇਜ਼ ਜਾਂ ਨਜਾਇਜ਼।
ਹੂੰ। ਹੂੰ।
ਤੇ ਉਹਦੇ ਨਾਲ ਪੰਜਾਬ ਦੀ ਜਿਹੜੀ ਖੇਤੀ ਹੈ, ਕਣਕ ਤੇ ਜੀਰੀ ਦੀ ਖੇਤੀ ਸਾਰੀ ਖਤਮ ਹੋ ਜਾਂਦੀ ਹੈ, ਜੋ ਉਹਨਾਂ ਦਾ ਮੁੱਲ ਵੱਟਿਆ ਹੁੰਦਾ
ਜੀ।
ਹਿਸਾਬ ਲਾ ਲਓ ਵੀ ਮਤਲਬ ਕਿਸਾਨ ਬਹੁਤਾ ਪੀਂਦਾ।
ਹੂੰ।
ਕਿਸੇ ਪੰਡਤ ਨੂੰ ਸ਼ਰਾਬ ਪੀਂਦੇ ਵੇਖਿਆ?
ਹੂੰ।
ਨਹੀਂ ਪੀਂਦਾ ਨਾ?
ਹੂੰ।
ਆਖੂ ਨਾ ਭਾਈ, ਭੁੱਖਾ ਸੌਂ ਜੂ ਰਾਤ ਨੂੰ, ਸ਼ਰਾਬ ਨਹੀਂ ਪੀਊਗਾ।
ਹੂੰ। ਹੂੰ। ਹੂੰ।
ਉਧਰੋਂ ਆਪਣੇ ਵਾਲਾ ਲਾਣਾ ਮੁੱਛ ਪੁੱਟ, ਉਹਦੇ ਯਾਰ ਰੋਟੀ ਮਿਲੇ ਨਾ ਪਈ, ਪੱਬੂਆ ਕਿਤੇ ਮਿਲ ਲੈਣਾ ਚਾਹੀਦਾ।
ਹੂੰ। ਹੂੰ।
ਅੰਦਾਜ਼ਾ ਲਾਓ, ਮਾਨਸਿਕ ਤੌਰ ਤੇ ਆਪਾਂ ਸ਼ਰਾਬ ਦੇ ਆਦੀ ਕਰਤੇ, ਆਦੀ ਕਰਤੇ, ਤੇ ਜਿਹੜਾ ਜਿਹੜਾ ਬੰਦਾ ਆਦੀ ਹੋ ਗਿਆ ਉਹ ਲੁੱਟਿਆ ਪੱਟਿਆ ਜਾਂਦਾ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਸ਼ਰਾਬ ਦੀ ਨੀਤੀ, ਸ਼ਰਾਬ ਦੇ ਬਾਰੇ ਕਿਸੇ ਵੀ ਪ੍ਰਕਾਰ ਦਾ ਪ੍ਰਚਾਰ ਕਰਨਾ, ਵੱਡੀਆਂ ਮਹਿੰਗੀਆਂ ਬੋਤਲਾਂ 'ਚ ਪਾਉਣਾ, ਵੱਡੇ ਵੱਡੇ ਸੋਹਣੇ ਸੋਹਣੇ ਉਹਦੇ ਤੇ ਲੇਬਲ ਲਾਉਣੇ, ਚਮਕਦੇ ਉਹਦੇ ਢੱਕਣ ਲਾਉਣੇ, ਫਿਰ ਉੱਤੇ ਮੋਹਰਾਂ ਲਾਉਣੀਆਂ, ਇਹ ਸਾਰਾ ਲੁੱਟ ਖਸੁੱਟ ਦਾ ਸਾਧਨ ਹੈ, ਮਨੁੱਖਤਾ ਦੇ ਭਲੇ ਦਾ ਸਾਧਨ ਨਹੀਂ।
ਹੂੰ। ਹੂੰ। ਹੂੰ।
ਤੇ ਦੁਨੀਆ ਦਾ ਕੋਈ ਵੀ ਨਸ਼ਾ ਹੈ, ਭਾਵੇਂ ਸ਼ਰਾਬ ਹੈ, ਚਰਸ ਹੈ, ਗਾਂਜਾ ਹੈ, ਭੰਗ ਹੈ, ਫੀਮ ਹੈ, ਉਹਨਾਂ ਦੀ ਖੁਰਾਕੀ ਵੈਲਿਊ, ਖੁਰਾਕ ਦੀ ਕੀਮਤ ਸਿਫਰ ਹੁੰਦੀ ਹੈ।
ਹੂੰ।
ਤੁਹਾਨੂੰ ਫੀਮ ਖਵਾ ਦਿੰਦੇ ਆ, ਤੁਹਾਡੇ ਅੰਦਰ ਇੱਕ ਵੀ ਇੱਕ ਗ੍ਰਾਮ ਦਾ ਵੀ ਤੁਹਾਨੂੰ ਤੁਹਾਡੇ 'ਚ ਐਨਰਜੀ ਨਹੀਂ ਆ ਸਕਦੀ, ਤਾਕਤ।
ਹੂੰ।
ਤੁਹਾਨੂੰ ਦੋ ਬੋਤਲਾਂ ਸ਼ਰਾਬ ਦੀਆਂ ਪਿਆ ਦਿੰਦੇ ਆ, ਇੱਕ ਗ੍ਰਾਮ ਦੀ ਵੀ ਤਾਕਤ ਨਹੀਂ ਆਊਗੀ। ਇਸ ਤਰ੍ਹਾਂ ਫੀਮ ਦੇ ਦਿੰਦੇ ਆ, ਚਰਸ ਦੇ ਦਿੰਦੇ ਆ, ਗਾਂਜਾ ਭੰਗ ਦੇ ਦਿੰਦੇ ਆ, ਚਿੱਟਾ ਦੇ ਦਿੰਦੇ ਆ। ਪਾਣੀ ਪੀ ਲਓ, ਉਹਦੀ ਤਾਕਤ ਆ ਸਕਦੀ ਹੈ, ਤੁਹਾਡੇ ਸਰੀਰ ਦੀ ਸਫਾਈ ਕਰ ਸਕਦਾ। ਤੁਹਾਡਾ ਸਰੀਰ ਪਾਣੀ ਦਾ ਬਣਿਆ, ਸ਼ਰਾਬ ਦਾ ਨਹੀਂ ਬਣਿਆ, ਨਾ ਫੀਮ ਦਾ ਬਣਿਆ, ਠੀਕ ਹੈ ਨਾ? ਮਤਲਬ ਕਿ ਇਕਹੱਤਰ ਪਰਸੈਂਟ ਸਰੀਰ ਦੇ ਵਿੱਚ ਪਾਣੀ ਆ। ਜਿੱਦੇ ਪਾਣੀ ਘਟ ਜੇ ਤੇ ਉਹਨੂੰ ਕੀ ਆ ਵੀ ਡੀਹਾਈਡਰੇਸ਼ਨ। ਪਾਣੀ ਤੋਂ ਬਗੈਰ ਨਹੀਂ ਸਰਦਾ। ਪਰ ਆ ਜਿਹੜੇ ਨਸ਼ੇ ਨੇ, ਇਹਦੀ ਲੋੜ ਕੋਈ ਨਹੀਂ, ਪਰ ਇਹਦਾ ਪ੍ਰਚਾਰ ਬੜਾ ਕੀਤਾ ਜਾ ਰਿਹਾ। ਪ੍ਰਚਾਰੋ, ਨਾਲੇ ਪੈਸਾ ਆਇਆ। ਲੋਕਾਂ ਨੂੰ ਸ਼ਰਾਬੀ ਕਬਾਬੀ ਕਰੋ, ਫਿਰ ਉਹਨਾਂ ਨੂੰ ਬਿਮਾਰ ਕਰੋ, ਬਿਮਾਰ ਹੋਏ ਤਾਂ ਹਸਪਤਾਲ ਖੋਲੋ, ਉਹ ਵੀ ਪ੍ਰਾਈਵੇਟ, ਉਹਦੇ ਵਿੱਚ ਆਪਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਦਵਾਈ ਦੀਆਂ ਉਹ ਬਣਾਓ, ਇਹਨਾਂ ਨੂੰ ਫਿਰ ਉਹ ਦਵਾਈਆਂ ਛਕਾਓ, ਸੱਠ ਸਾਲ ਦੀ ਉਮਰ ਤੱਕ ਇਹਨਾਂ ਨੂੰ ਲੁੱਟੋ। ਉਸ ਤੋਂ ਬਾਅਦ ਕੋਈ ਲੈ ਬਾਬਾ ਹੁਣ ਤੂੰ ਅਗਲੇ ਜਾਣ ਦੀ ਤਿਆਰੀ ਕਰ, ਫਿਰ ਗਾਂਹ ਤੋਰ ਦੇ। ਇਹ ਮਾਨਸਿਕਤਾ ਦੀ ਨੀਤੀ ਹੈ ਜਿਹੜੀ ਰੱਜ ਕੇ ਮਾੜੀ ਹੈ, ਜਿਹਨੂੰ ਰੱਜ ਕੇ ਮਾੜੀ ਕਹੀਏ। ਤੁਹਾਨੂੰ ਇਹ ਸਰਕਾਰਾਂ ਨੇ ਦੱਸਣੀਆਂ, ਇਹ ਮੇਰੇ ਵਰਗਾ ਹੀ ਦੱਸ ਦੱਸ ਸਕਦਾ ਜਿਹੜਾ ਕਿ ਮੈਂ ਵਿੱਚ ਰਹਿ ਕੇ ਮੈਂ ਸਾਰਾ ਕੁਝ ਵੇਖਿਆ।
ਜੀ।
ਕਿਸੇ ਵੀ ਬਿਊਰੋਕਰੇਟ ਦੀ ਨੀਤੀ ਲੋਕਾਂ ਦੇ ਹਿੱਤ ਵਿੱਚ ਨਹੀਂ, ਨਾ ਸੋਚ, ਨਾ ਸਮਝ, ਨਾ ਹਮਦਰਦੀ, ਨਾ ਵਿਚਾਰ, ਬਿਲਕੁਲ ਹੀ ਲੋਕ ਵਿਰੋਧੀ ਹੈ, ਕਿਉਂਕਿ ਸਟੇਟ ਦਾ ਏਜੰਟ ਨੇ।
ਹੂੰ ਹੂੰ ਜੀ। ਹੂੰ
ਸਟੇਟ ਹਮੇਸ਼ਾ ਲੋਕ ਵਿਰੋਧੀ ਹੁੰਦੀ ਹੈ, ਭਾਵੇਂ ਲੋਕ ਰਾਜ ਦੀ ਹੋਵੇ, ਭਾਵੇਂ ਮੋਨਾਰਕੀਕਲ ਸਿਸਟਮ ਹੋਵੇ, ਜਿਹਨੂੰ ਆਪਾਂ ਰਾਜਾਸ਼ਾਹੀ ਕਹਿੰਦੇ ਆ, ਲੋਕਾਂ ਦੇ ਵਿਰੁੱਧ।
ਜੀ। ਤੁਸੀਂ ਅਕਾਲੀ ਦਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਕਿਵੇਂ ਦਾ ਵੇਖ ਰਹੇ ਹੋ?
ਦੇਖੋ ਵੇਲੇ ਜੇ ਤਾਂ ਕੋਈ ਲੋਕ ਇਹਨਾਂ ਤੋਂ ਕਾਫੀ ਆਮ ਪਾਰਟੀ ਤੋਂ ਨਿਰਾਸ਼ ਹੋ ਗਿਆ ਹੈ ਇਹ ਕਿਸਾਨੀ ਮੁੱਦੇ ਤੇ।
ਹੂੰ ਹੂੰ
ਘਰ ਘਰ ਦੇ ਵਿੱਚ ਗਾਲਾਂ ਚੱਲ ਰਹੀਆਂ ਨੇ, ਘਰ ਘਰ ਦੇ ਵਿੱਚ ਲੈਂਡ ਪੂਲਿੰਗ ਆ ਜਿਹੜਾ, ਹਾਂ, ਬਹੁਤ ਖਤਰਨਾਕ ਨੀਤੀ ਹੈ ਇਹ।
ਜੀ।
ਹਾਂ, ਤੁਹਾਨੂੰ ਮਤਲਬ ਮਤਲਬ ਸੜਕਾਂ ਤੇ ਲਿਆ ਦੂ।
ਜੀ।
ਤੁਸੀਂ ਜਦੋਂ ਤੁਹਾਡੀ ਜ਼ਮੀਨ ਚਲੀ ਗਈ ਤੇ ਫਿਰ ਤੁਸੀਂ ਕਾਹ ਕੰਮ ਕੀ ਕਰੋਗੇ?
ਹੂੰ
ਤੇ ਜਿਹੜੇ ਬੰਦੇ ਤੁਹਾਡੀ ਜ਼ਮੀਨ ਨਾਲ ਜੁੜੇ ਹੋਏ ਸੀ, ਸਹਾਇਕ ਧੰਦੇ ਵਾਲੇ, ਉਹ ਕੀ ਕਰਨਗੇ?
ਜੀ।
ਠੀਕ ਹੈ ਨਾ? ਇਸ ਕਰਕੇ ਇਹਨੇ ਤੁਹਾਨੂੰ ਸੜਕਾਂ ਤੇ ਲਿਆ ਦੇਣਾ ਇਹ ਸ਼ੁਕਰ ਹੈ ਕਿ ਲੋਕਾਂ ਨੂੰ ਹੁਣ ਥੋੜੀ ਜਿਹੀ ਚੇਤਨਾ ਵਧ ਰਹੀ ਹੈ।
ਜੀ। ਜੀ।
ਇਹ ਤੋਂ ਪਹਿਲਾਂ ਵੀ ਥੋੜੇ ਤੇ ਡਾਕੇ ਵੱਜੇ ਨੇ ਕੈਰੋਂ ਨੇ ਵੀ ਡਾਕੇ ਮਾਰੇ ਆ, ਬੇਅੰਤ ਸਿੰਘ ਨੇ ਡਾਕੇ ਮਾਰੇ ਆ, ਬਾਦਲ ਕੇ ਨੇ ਵੀ ਡਾਕੇ ਮਾਰੇ ਨੇ, ਤੇ ਕੋਈ ਦੋ ਰਾਵਾਂ ਨਹੀਂ, ਨੀਤੀਆਂ ਘੜੀਆਂ ਹੈ।
ਜੀ।
ਆ ਹੁਣ ਡਾਕਾ ਜਦੋਂ ਤੱਕ ਸਾਹਮਣੇ ਆਇਆ, ਲੋਕਾਂ ਦੀ ਚੇਤਨਾ ਹੁਣ ਵਿਕਾਸ ਕਰ ਗਈ, ਪਤਾ ਲੱਗ ਗਿਆ, ਸਮਝ ਵੱਡੀ ਹੋ ਗਈ, ਕਿਉਂਕਿ ਕਿਸਾਨੀ ਮੋਰਚੇ ਕਰਕੇ ਲੋਕਾਂ ਦੀ ਸਮਝ ਵੱਡੀ ਹੋ ਗਈ। ਹਾਲਾਂਕਿ ਮੋਰਚੇ 'ਚ ਜਿਹੜੀ ਪ੍ਰਾਪਤੀ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ, ਪਰ ਸਮਝ ਦੇ ਵਿੱਚ ਪਤਾ ਲੱਗ ਗਿਆ ਵੀ ਸਾਡੇ ਨਾਲ ਕੋਈ ਨਾ ਕੋਈ ਸਰਕਾਰ ਠੱਗੀਆਂ ਮਾਰਦੀ ਹੈ ਉਹਦੇ ਕਰਕੇ ਆ ਨੀਤੀ ਦੇ ਉੱਤੇ ਲੋਕਾਂ ਨੇ ਵਿਰੋਧ ਵੀ ਕੀਤਾ, ਤੇ ਇਸ ਵਿਰੋਧ ਦੇ ਵਿੱਚੋਂ ਕਾ ਜਿਹੜਾ ਅਕਾਲੀ ਦਲ ਹੈ ਉਹ ਕਹਿ ਸਕਦਾ ਜੀ, ਜਿਵੇਂ ਅੱਜ ਹੀ ਸੁਖਬੀਰ ਸਿੰਘ ਦਾ ਬਿਆਨ ਆਇਆ ਵੀ ਜਦੋਂ ਸਾਡੀ ਸਰਕਾਰ ਆਈ ਅਸੀਂ ਸਭ ਤੋਂ ਪਹਿਲੇ ਪਹਿਲਾਂ ਇਹ ਪਾਲਿਸੀ ਨਾਲ ਜਿਹੜੀ ਵੀ ਕਿਸੇ ਜ਼ਮੀਨ ਖੋਹੀ ਹੈ, ਜਿਹੜੀ ਵੀ ਲਾਗੂ ਕੀਤੀ ਗਈ, ਅਸੀਂ ਉਹਦੀ ਜ਼ਮੀਨ ਵਾਪਸ ਕਰ ਦਾਂਗੇ ਉਸੇ ਤਰ੍ਹਾਂ।
ਹੂੰ ਜੀ।
ਠੀਕ ਹੈ, ਇਹ ਗੱਲ ਲੋਕਾਂ ਨੂੰ ਚੰਗੀ ਲੱਗਣੀ ਲੱਗਣੀ ਹੈ।
ਹੂੰ
ਹਾਂ, ਕਾਂਗਰਸ ਵਾਲੇ ਵੀ ਕਹਿੰਦੇ ਆ ਵੀ ਅਸੀਂ ਵੀ ਇਸ ਪਾਲਿਸੀ ਦੇ ਨਿਰਭਰ ਹਾਂ, ਤੇ ਨੀਤੀਆਂ ਇਹਦੇ ਪਿੱਛੇ ਬਹੁਤ ਨੇ।
ਪਰ ਅਕਾਲੀ ਦਲ ਇਹ ਵੀ ਕਹਿ ਰਿਹਾ ਕਿ ਜਦੋਂ ਸ਼ੁਰੂਆਤ ਦੇ ਵਿੱਚ ਜਦੋਂ ਲੈਂਡ ਪੂਲਿੰਗ ਅਧੀਨ ਜ਼ਮੀਨ ਜਦੋਂ ਪਹਿਲਾਂ ਅਕਵਾਇਰ ਕੀਤੀ ਗਈ ਉਹਨਾਂ ਦੀ ਸਰਕਾਰ ਵੇਲੇ, ਤਾਂ ਉਹਨਾਂ ਨੇ ਤਾਂ ਸਿਰਫ ਗਿਆਰਾਂ ਕੁ ਹਜ਼ਾਰ ਕਿੱਲੇ ਹੀ ਕਰਿਆ ਸੀ।
ਹਾਂਜੀ, ਕੋਈ ਬਾਤ ਨਹੀਂ, ਕਿਸੇ ਦਾ ਕਿੱਲਾ ਵੀ ਕਿਉਂ ਕੀਤਾ ਜਾਵੇ? ਇਹਨਾਂ ਨੂੰ ਅਧਿਕਾਰ ਕੀ ਆ? ਸਰਕਾਰਾਂ ਨੂੰ ਕਿਸੇ ਦਾ ਘਰ ਪੱਟਣ ਦਾ ਕੋਈ ਅਧਿਕਾਰ ਨਹੀਂ। ਕਿਸੇ ਦੀ ਜ਼ਮੀਨ ਲੈਣ ਤੋਂ ਪਹਿਲਾਂ ਉਹਨੂੰ ਕੰਪਨਸੇਟ ਕਰੋ। ਉਹ ਕਾਰੋਬਾਰ ਕਿੱਥੇ ਕਰ ਸਕਦਾ ਹੈ, ਜ਼ਮੀਨ ਕਿੱਥੇ ਮਿਲ ਸਕਦੀ ਹੈ, ਉਹਦੀ ਸੱਭਿਆਚਾਰ ਕਿੱਥੇ ਕਾਇਮ ਰਹਿ ਸਕਦੀ ਹੈ, ਉਹਦਾ ਭਾਈਚਾਰਾ ਕਿੱਥੇ ਬਣ ਸਕਦਾ। ਇਹ ਨਹੀਂ ਵੀ ਆ ਚੱਕ ਤੇਰੇ ਜ਼ਮੀਨ ਦਾ ਕਿੱਲਾ, ਪੈਸੇ ਚੱਕ ਤੇ ਸਰਕਾਰ ਨੂੰ ਚਾਹੀਦਾ ਤੂੰ ਜਿੱਥੇ ਮਰਜ਼ੀ ਖੂਹ ਛਾਲ ਮਾਰ। ਅਕਸਰ ਇਸ ਤਰ੍ਹਾਂ ਹੀ ਹੋਇਆ, ਲੋਕੀ ਉਜਾੜੇ ਆ ਜਿਹੜੇ ਜਿਹੜੇ ਉਹਨਾਂ ਨੂੰ ਪੁੱਛ ਕੇ ਵੇਖੋ ਤੋਬਾ ਹਾਂ,
ਜੀ ਜੀ। ਜਿਵੇਂ ਆਪਾਂ ਗੱਲ ਕਰ ਲਈਏ, ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆਉਂਦੀ ਹੈ ਤਾਂ ਸਿਰ ਕੱਢ ਆਗੂ ਨੇ ਬਿਕਰਮਜੀਤ ਸਿੰਘ ਮਜੀਠੀਆ।
ਮਜੀਠੀਆ, ਠੀਕ ਹੈ।
ਜਦੋਂ ਮਜੀਠੀਆ ਦਾ ਮਾਮਲਾ ਆਉਂਦਾ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਨੇ ਕਿ ਜਿਹੜੀ ਭਗਵੰਤ ਸਰਕਾਰ ਹੈ ਸਿਆਸੀ ਕਿੜਾਂ ਕੱਢ ਰਹੀ ਹੈ, ਵੀ ਉਹ ਜਾਣੀ ਬੇਦੋਸ਼ ਨੇ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਸਰਕਾਰਾਂ ਬੇਦੋਸ਼ ਕੋਈ ਨਹੀਂ ਹੁੰਦੀਆਂ ਤੇ ਨਿਰਦੋਸ਼ ਵੀ ਨਹੀਂ ਹੁੰਦੀਆਂ। ਸਾਰੀਆਂ ਸਰਕਾਰਾਂ ਨੇ ਕੋਈ ਨਾ ਕੋਈ ਕਿਸੇ ਪ੍ਰਕਾਰ ਦਾ ਧੱਕਾ ਕੀਤਾ ਹੁੰਦਾ। ਅਕਾਲੀ ਦਲ ਵਾਲੇ ਵੀ ਕੀਤੇ ਨੇ ਉਦੋਂ ਵੀ, ਮਤਲਬ ਜਿਵੇਂ ਕਹਿੰਦੇ ਨਾ ਬੁੱਕਦੇ ਫਿਰਦੇ ਹੁੰਦੇ ਸੀਗੇ। ਹੁਣ ਲੋਕਾਂ ਨੇ ਜਮਾਂ ਚੱਟ ਕੇ ਪਰੇ ਕਰਤੇ ਤੇ ਹੁਣ ਹਲੀਮੀ ਆ ਗਈ। ਤੇ ਵੈਰ ਭਾਵ ਸਾਰੇ ਰੱਖਦੇ ਨੇ। ਅਕਾਲੀ ਦਲ ਕਦੇ ਚਾਹੂਗਾ ਵੀ ਆਪ ਆ ਜੇ, ਜਾਂ ਅਕਾਲੀ ਦਲ ਚਾਹੂਗਾ ਵੀ ਕਾਂਗਰਸ ਆਵੇ, ਜਾਂ ਕਾਂਗਰਸ ਚਾਹੂ ਕਿ ਅਕਾਲੀ ਦਲ ਆਵੇ, ਜਾਂ ਅਕਾਲੀ ਦਲ ਚਾਹੂ ਕਿ ਬੀਜੇਪੀ ਆਵੇ, ਜਾਂ ਬੀਜੇਪੀ ਚਾਹੂ ਕਿ ਆਪ ਆਵੇ। ਕਿਸੇ ਨੂੰ ਨਹੀਂ ਚਾਹੁੰਦੀਆਂ ਹੁੰਦੀਆਂ। ਉਹਦੀ ਸਰਕਾਰ ਸਿਰਫ ਸਾਡੀ ਹੋਵੇ, ਲੋਕ ਸਾਡੇ ਥੱਲੇ ਰਹਿਣ, ਕਿਉਂਕਿ ਅਸੀਂ ਲੁੱਟਣਾ ਕੁੱਟਣਾ ਤੇ ਸੱਭਿਆਚਾਰਕ ਤੌਰ ਤੇ ਇਹਨਾਂ ਨੂੰ ਹੀਣ ਭਾਵ 'ਚ ਧੱਕਣਾ ਤੇ ਫਿਰ ਅਸੀਂ ਚੌਧਰ ਕਰਨੀ ਹੈ।
ਜੀ। ਤੇ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਜਦੋਂ ਆਪਣੀਆਂ ਗੱਲਾਂ ਬਾਤਾਂ ਕਰਦੇ ਨੇ ਨਾ ਕਈ ਵਾਰੀ ਸਪੀਚ ਦੇ ਦੌਰਾਨ ਵੀ ਕਦੀ ਕਦੀ ਅਜਿਹਾ ਲੋਕਾਂ ਦੇ ਕਹਿਣ ਮੁਤਾਬਕ ਲੱਗਦਾ ਵੀ ਇਹ ਮੁੱਖ ਮੰਤਰੀ ਨਹੀਂ ਬੋਲ ਰਿਹਾ, ਇੱਕ ਸਧਾਰਨ ਬੰਦਾ ਬੋਲ ਰਿਹਾ।
ਨਹੀਂ, ਸਧਾਰਨ ਭੰਡ ਟਾਈਪ ਉਹਦੀ ਬਾਣੀ ਹੈ, ਭੰਡ ਟਾਈਪ। ਦੇਖੋ, ਮੁੱਖ ਮੰਤਰੀ ਨੂੰ ਕਦੇ ਟਿਚਰਾਂ ਨਹੀਂ ਕਰਨੀਆਂ ਚਾਹੀਦੀਆਂ। ਮੁੱਖ ਮੰਤਰੀ ਇੱਕ ਬਹੁਤ ਗਹਿਰਾ ਕਿਰਦਾਰ ਹੁੰਦਾ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡੀ ਚਿੰਤਨ ਹੁੰਦਾ ਹੈ, ਚੇਤਾ ਹੁੰਦਾ ਹੈ, ਲੋਕਾਂ ਦੀ ਚਿੰਤਾ ਹੁੰਦੀ ਹੈ। ਉਹਨੂੰ ਪਤਾ ਹੁੰਦਾ ਕਿ ਮੈਂ ਕਿਸੇ ਰਾਜ ਦੀ ਕੀ ਕਰਨਾ ਹੈ। ਉਹ ਜੇ ਟਿਚਰਾਂ ਕਰੇ ਭੰਡ ਵਾਲੀਆਂ, ਟਿਚਰਾਂ ਨਹੀਂ ਥੋੜਾ ਗੁਜ਼ਾਰਾ ਕਰ ਸਕਦੀਆਂ। ਉੱਥੇ ਉਹ ਟਿਚਰਾਂ ਕਰਦਾ ਹੈ ਤੇ ਲੋਕੀ ਤਾੜੀ ਮਾਰ ਕੇ ਹੱਸ ਵੀ ਪੈਂਦੇ ਆ।
ਨਹੀਂ, ਪਰ ਜਿਵੇਂ ਵਿਰੋਧੀ ਪਾਰਟੀਆਂ ਉਹਨਾਂ ਨੂੰ ਭੰਡ ਕਹਿ ਕੇ ਬੁਲਾਉਂਦੀਆਂ ਨੇ ਜਾਂ ਇਸ ਤਰ੍ਹਾਂ ਬੋਲਿਆ ਜਾਂਦਾ ਹੈ ਕੁਝ ਹੋਰ ਵੀ ਉਹਨਾਂ ਵਾਸਤੇ, ਜੇ ਉਹ ਰਾਜਨੀਤੀ ਹੈ ਤਾਂ ਫਿਰ ਰਾਜਨੀਤੀ ਇਹ ਵੀ ਤਾਂ ਇਸ ਤਰ੍ਹਾਂ ਬੋਲ ਹੀ ਸਕਦੇ ਨੇ।
ਕੋਈ ਗੱਲ ਨਹੀਂ, ਬੋਲੀ ਜਾਣ। ਹਾਂ, ਨਹੀਂ ਨਹੀਂ ਨਹੀਂ, ਵੇਖੋ, ਇਹਨਾਂ ਨੂੰ ਕਿਸੇ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ। ਰਾਜਨੀਤੀਵਾਨ ਨੂੰ ਕਿਸੇ ਨੂੰ ਵੀ ਪਬਲਿਕ ਦੇ ਵਿਰੋਧ ਵਿੱਚ ਪਬਲਿਕ ਨੂੰ ਠੱਗਣ ਦਾ, ਪਬਲਿਕ ਨੂੰ ਧੋਖਾ ਦੇਣ ਦਾ, ਪਬਲਿਕ ਨੂੰ ਉਹਨਾਂ ਦੇ ਜਜ਼ਬਿਆਂ ਦੇ ਉੱਤੇ ਸੱਟ ਮਾਰਨ ਦਾ ਕੋਈ ਅਧਿਕਾਰ ਨਹੀਂ ਔਰ ਪਬਲਿਕ ਦੇ ਗੁੱਸੇ ਦੇ ਉੱਤੇ ਟਿੱਚਰ ਕਰਨ ਦਾ ਵੀ ਕੋਈ ਅਧਿਕਾਰ ਨਹੀਂ।
ਜੀ।
ਹਾਂ, ਰਾਜਨੀਤੀ ਵਾਲਿਆਂ ਨੂੰ ਕੋਈ ਅਧਿਕਾਰ ਨਹੀਂ।
ਜੀ, ਜਦੋਂ ਜਦੋਂ ਵੀ ਬੇਅਦਬੀ ਦੇ ਮੁੱਦੇ ਦੀ ਇਹ ਚਰਚਾ ਹੁੰਦੀ ਹੈ ਤਾਂ ਉਹਦੇ ਵਿੱਚ ਜਿਵੇਂ ਪਿਛਲੇ ਸਮੇਂ ਦੌਰਾਨ ਹਰਸਿਮਰਤ ਕੌਰ ਬਾਦਲ ਨੇ, ਬੜੇ ਸਤਿਕਾਰਯੋਗ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਆਗੂ ਨੇ, ਉਹਨਾਂ ਨੇ ਉਦੋਂ ਕਿਹਾ ਸੀ ਕਿ ਜੇ ਅਕਾਲੀ ਦਲ ਨੇ ਬੇਅਦਬੀ ਕਰਾਈ ਹੈ ਤਾਂ ਰੱਬ ਕਰਕੇ ਉਹਨਾਂ ਦਾ ਕੱਖ ਨਾ ਰਵੇ।
ਹੁੰਦੀ ਹੈ। ਹਾਂ, ਹਾਂ। ਪੱਕਾ। ਹਾਂ। ਹੂੰ ਹੂੰ ਸ਼ਬਦ ਸੀਗੇ।
ਕੁਛ ਇਸ ਤਰ੍ਹਾਂ ਦੇ ਉਹਨਾਂ ਦੇ ਲੋਕ- ਸ਼ਬਦ ਸੀ।
ਹਾਂ।
ਹੁਣ ਉਹ ਪਿਛਲੇ ਦਿਨੀ ਆਪਣੇ ਭਰਾ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ। ਉਹਨਾਂ ਨੇ ਕਿਹਾ ਕਿ ਜੇ ਉਹਨਾਂ ਦੇ ਭਰਾ ਨੇ ਕੁਝ ਗਲਤ ਕੀਤਾ ਹੈ ਤਾਂ ਵਾਹਿਗੁਰੂ ਵੇਖਦਾ ਹੈ।
ਹਾਂ। ਹਾਂ। ਵਾਹਿਗੁਰੂ ਵੇਖਦਾ। ਉਹਨੂੰ ਐ ਵੀ ਮੇਰੇ ਭਰਾ ਨੇ ਕੁਝ ਨਹੀਂ ਕੀਤਾ, ਤੇ ਜੇ ਵੇਖਦਾ ਤਾਂ ਵਾਹਿਗੁਰੂ ਵੇਖ ਹੀ ਰਿਹਾ।
ਹਾਂ। ਹਾਂ।
ਵੇ ਵਾਹਿਗੁਰੂ ਨੇ ਸਜ਼ਾ ਵੀ ਦੇ ਦੇਣੀ ਹੈ, ਪਰ ਵਾਹਿਗੁਰੂ ਸਜ਼ਾ ਦੇਣ ਵਾਸਤੇ ਉੱਤੋਂ ਥੱਲੇ ਨਹੀਂ ਆਉਣ ਲੱਗਿਆ।
ਹੂੰ। ਹੂੰ।
ਸਜ਼ਾ ਲੋਕਾਂ ਨੇ ਦੇਣੀ, ਸਿਆਸਤਦਾਨਾਂ ਨੂੰ ਸਜ਼ਾ ਲੋਕਾਂ ਨੇ ਦੇਣੀ ਹੁੰਦੀ ਹੈ।
ਹੂੰ।
ਵਾਹਿਗੁਰੂ ਨੇ ਆ ਕੇ ਇਹਨਾਂ ਦੇ ਵਿੱਚ ਹੱਥ ਆਪਦੇ ਹੱਥ ਲਬੇੜ ਕੇ ਆਂਡੇ ਲੈਣੇ ਆ?
ਹੂੰ।
ਇਹ ਤਾਂ ਗੰਦੇ ਛੱਪੜ ਦਾ ਟੋਭਾ ਨੇ।
ਹੂੰ।
ਕੀ ਲੈਣਾ ਇਹਨਾਂ ਤੋਂ?
ਜੀ।
ਆਪਾਂ ਕਹਿੰਦੇ ਉੱਤੋਂ ਵੀ ਪ੍ਰਮਾਤਮਾ ਆਵੇ, ਵਾਹਿਗੁਰੂ ਆਵੇ, ਭਗਵਾਨ ਆਵੇ, ਅੱਲਾ ਆਵੇ, ਗੌਡ ਆਵੇ, ਉਹਨੂੰ ਇਹੀ ਕੰਮ ਲੱਗਿਆ ਨਾ ਗੰਦਿਆਂ ਚ ਆਉਣ ਦਾ।
ਹੂੰ।
ਉਹ ਆਪਦੇ ਕਿਸੇ ਚੱਜ ਦੇ ਨਾਲ ਬੈਠੇ ਹੈਂ, ਜਿਹੜੇ ਨਿਰਦੋਸ਼ ਬੰਦੇ ਆ, ਉਹਨਾਂ ਦੀ ਰਾਖੀ ਕਰੇ।
ਹੂੰ। ਜੀ।
ਕਿਉਂ ਹੈ, ਉਹ ਤਾਂ ਸਮਰੱਥ ਹੁੰਦਾ ਨਾ, ਸਮਰੱਥ।
ਹੂੰ। ਹੂੰ।
ਉਹ ਉੱਥੇ ਆਪਦੀ ਸਮਰੱਥਾ ਦਿਖਾਵੇ, ਇਹਨਾਂ ਕੋਲੇ ਵਕਤ ਖਰਾਬ ਨਾ ਕਰੇ।
ਜੀ। ਜੀ।
ਇਹ ਆਪੇ ਕੁੱਤੇ ਦੀ ਮੌਤ ਨੂੰ ਲੋਕ ਹੀ ਮਾਰ ਦੇਣਗੇ ਜਿੱਦਾਂ ਲੋਕਾਂ ਦੀ ਚੇਤਨਾ ਵੱਡੀ ਹੋ ਗਈ।
ਜੀ।
ਭਾਵੇਂ ਫਿਰ ਕ- ਕਿਹੜਾ ਵੀ ਦਲ ਹੈ, ਭਾਵੇਂ ਆਪ ਦਲ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਦਾ ਦਲ ਹੈ, ਜਿੰਨੇ ਵੀ ਦਲ ਦੇ ਦਲਦਲੇ ਨੇ, ਸਾਰੇ ਲੋਕੀ ਠੀਕ ਕਰ ਦੇਣਗੇ।
ਜੀ। ਹੂੰ। ਹੂੰ।
ਲੋਕਾਂ ਦੀ ਚੇਤਨਾ ਨੇ ਠੀਕ ਕਰ
ਜੀ ਜੀ।